ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜਲ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਤੁਹਾਡੇ ਘਰ ਦੀ ਕਿਚਨ ਦੀ ਤੇ ਕਿਚਨ ਦੇ ਵਿੱਚ ਪਏ ਹੋਏ ਇੱਕ ਮਸਾਲੇ ਦੀ, ਤੇ ਉਸ ਮਸਾਲੇ ਦਾ ਨਾਮ ਹੈ ਤੇਜ ਪੱਤਾ। ਤੇ ਜੇਕਰ ਆਪਾਂ ਗੱਲ ਕਰੀਏ ਹਰ ਘਰ ਦੀ, ਹਰ ਰਸੋਈ ਦੇ ਵਿੱਚ ਮੇਰੇ ਖਿਆਲ 'ਚ ਤੇਜ ਪੱਤਾ ਜ਼ਰੂਰ ਮਿਲੇਗਾ, ਹੁੰਦਾ ਹੀ ਹੁੰਦਾ ਹੋਵੇਗਾ। ਤੇ ਤੁਹਾਨੂੰ ਇਹ ਗੱਲ ਸੁਣ ਕੇ ਬਹੁਤ ਹੀ ਜ਼ਿਆਦਾ ਹੈਰਾਨੀ ਹੋਵੇਗੀ ਕਿ ਸਾਡੀ ਰਸੋਈ ਦੇ ਵਿੱਚ ਪਿਆ ਹੋਇਆ ਤੇਜ ਪੱਤਾ ਵੀ ਸਾਡੀ ਕਿਸਮਤ ਨੂੰ ਚਮਕਾ ਸਕਦਾ ਹੈ। ਤੇ ਉਹ ਕਿਵੇਂ ਚਮਕਾ ਸਕਦਾ ਹੈ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਬੇਵਜ੍ਹਾ ਲੜਾਈ ਝਗੜੇ ਹੁੰਦੇ ਰਹਿੰਦੇ ਆ, ਜਿਵੇਂ ਕਿ ਤੁਸੀਂ ਸਾਰਾ ਪਰਿਵਾਰ ਮਿਲ ਕੇ ਬੈਠੇ ਹੋ ਤੇ ਤੁਹਾਨੂੰ ਕੁਝ ਵੀ ਪਤਾ ਨਹੀਂ ਲੱਗਦਾ ਕਿ ਤੁਹਾਡੇ ਘਰ ਦੇ ਵਿੱਚ ਲੜਾਈ ਦਾ ਕੀ ਕਾਰਨ ਬਣਿਆ, ਤੁਸੀਂ ਸਾਰਾ ਪਰਿਵਾਰ ਇਕੱਠੇ ਬੈਠੇ ਗੱਲਾਂ ਬਾਤਾਂ ਕਰਦੇ ਕਰਦੇ ਆਪਸ ਦੇ ਵਿੱਚ ਲੜ ਪੈਂਦੇ ਹੋ ਤੇ ਲੜਾਈ ਦਾ ਤੁਹਾਨੂੰ ਕਾਰਨ ਵੀ ਨਹੀਂ ਪਤਾ ਲੱਗਦਾ। ਇਸੇ ਤਰੀਕੇ ਦੇ ਨਾਲ ਜਿਹੜੇ ਘਰ ਦੇ ਵਿੱਚ ਲੜਾਈ ਝਗੜਾ, ਕਲਾ ਕਲੇਸ਼, ਪੈਸਾ ਨਹੀਂ ਰੁਕਦਾ, ਫੈਮਿਲੀ ਆਪਸ ਦੇ ਵਿੱਚ ਪਿਆਰ ਨਾਲ ਨਹੀਂ ਰਹਿੰਦੀ, ਨੌਕਰੀ ਨਹੀਂ ਮਿਲਦੀ, ਗੱਡੀ, ਬੰਗਲਾ, ਬੈਂਕ ਬੈਲੈਂਸ, ਕਹਿਣ ਦਾ ਭਾਵ ਕਿ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਨਾਂ ਦੇ ਕਰਕੇ ਘਰ ਦੇ ਵਿੱਚ ਪ੍ਰੋਬਲਮ ਆ ਰਹੀ ਹੈ। ਤੇ ਜਿਹੜਾ ਵੀ ਕੋਈ ਪਰਿਵਾਰ ਜਾਂ ਕੋਈ ਵੀ ਵਿਅਕਤੀ ਤੇਜ ਪੱਤੇ ਦਾ ਇਹ ਉਪਾਅ ਆਪਣੇ ਘਰ ਦੇ ਵਿੱਚ ਪੂਰੇ ਵਿਸ਼ਵਾਸ ਦੇ ਨਾਲ ਕਰਦਾ ਹੈ ਤਾਂ ਉਹਦੀਆਂ ਇਹ ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਤੇ ਇਸੇ ਤਰੀਕੇ ਦੇ ਨਾਲ ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜਿਨ੍ਹਾਂ ਨੂੰ ਇਹ ਚੀਜ਼ ਦੇ ਉੱਪਰ ਵਿਸ਼ਵਾਸ ਹੈ ਉਹੀ ਇਸ ਉਪਾਅ ਨੂੰ ਕਰਨ। ਜੇਕਰ ਵਿਸ਼ਵਾਸ ਹੈ ਫਿਰ ਹੀ ਸਾਡਾ ਇਹ ਕੀਤਾ ਗਿਆ ਉਪਾਅ ਪੂਰਾ ਹੁੰਦਾ ਹੈ, ਕਿਉਂਕਿ ਜੇਕਰ ਅਸੀਂ ਪੋਜ਼ਿਟਿਵ ਤਰੀਕੇ ਦੇ ਨਾਲ ਕਰਾਂਗੇ ਤਾਂ ਹੀ ਸਾਨੂੰ ਇਸ ਦਾ ਰਿਜ਼ਲਟ ਮਿਲੇਗਾ। ਕਿਉਂਕਿ ਕਈ ਲੋਕ ਇਸ ਚੀਜ਼ ਨੂੰ ਮਜ਼ਾਕ ਸਮਝਦੇ ਨੇ, ਇਸ ਕਰਕੇ ਜੋ ਵਿਸ਼ਵਾਸ ਕਰਦੇ ਆ ਉਹੀ ਵੀਡੀਓ ਨੂੰ ਦੇਖਣ ਤੇ ਇਸ ਉਪਾਅ ਨੂੰ ਕਰਨ। ਤੇ ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੀ ਲੜਾਈ ਝਗੜੇ ਦੂਰ ਹੋ ਜਾਣ, ਤੁਹਾਡੇ ਘਰ ਦੇ ਵਿੱਚ ਪੈਸਾ ਆਵੇ, ਬਰਕਤ ਪਵੇ, ਤੁਹਾਡੀਆਂ ਸਾਰੀਆਂ ਹੀ ਜ਼ਰੂਰਤਾਂ ਨੇ ਜਿਹੜੀਆਂ ਉਹ ਪੂਰੀਆਂ ਹੋਣ, ਕਹਿਣ ਦਾ ਭਾਵ ਕਿ ਤੁਹਾਡੀ ਹਰ ਇੱਕ ਇੱਛਾ ਪੂਰੀ ਹੋਵੇ, ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਤੇਜ ਪੱਤੇ ਦਾ ਇਹ ਉਪਾਅ ਅਸੀਂ ਕਿਹੜੇ ਤਰੀਕੇ ਦੇ ਅਨੁਸਾਰ, ਕਿਹੜੇ ਦਿਨ ਤੇ ਕਿਹੜੇ ਸਮੇਂ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲੇ ਉਪਾਅ ਦੀ। ਜਿਹੜਾ ਤੇਜ ਪੱਤਾ ਹੁੰਦਾ ਹੈ ਉਹ ਸਾਡੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਨੂੰ ਦੂਰ ਕਰਦਾ ਹੈ ਤੇ ਸਕਾਰਾਤਮਕ ਊਰਜਾ ਨੂੰ ਖਿੱਚਣ ਦੀ ਸ਼ਕਤੀ ਰੱਖਦਾ ਹੈ। ਇਹ ਜਿਹੜਾ ਉਪਾਅ ਅਸੀਂ ਤੁਹਾਨੂੰ ਦੱਸ ਰਹੇ ਹਾਂ, ਇਹ ਉਪਾਅ ਧਨ ਦੇ ਸੰਬੰਧੀ ਜਿੰਨੀਆਂ ਵੀ ਸਾਡੇ ਘਰ ਦੇ ਵਿੱਚ ਪ੍ਰੋਬਲਮ ਚੱਲ ਰਹੀਆਂ ਨੇ, ਉਹਨਾਂ ਸਾਰੀਆਂ ਪ੍ਰੋਬਲਮ ਨੂੰ ਦੂਰ ਕਰਕੇ ਰੱਖ ਦਿੰਦਾ ਹੈ ਤੇ ਤੁਹਾਡੇ ਘਰ ਦੇ ਵਿੱਚ ਪੈਸਿਆਂ ਨੂੰ ਚੁੰਬਕ ਦੀ ਤਰ੍ਹਾਂ ਖਿੱਚਦਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦੇ ਨੇ ਪੰਜ ਤੇਜ ਪੱਤੇ ਤੇ ਪੰਜ ਹੀ ਚਾਹੀਦੀਆਂ ਨੇ ਕਾਲੀਆਂ ਮਿਰਚਾਂ। ਤੁਸੀਂ ਇਹਨਾਂ ਨੂੰ ਕਿਸੇ ਕਟੋਰੀ ਜਾਂ ਫਿਰ ਕਿਸੇ ਪਲੇਟ ਦੇ ਵਿੱਚ ਪਾ ਲੈਣਾ ਜਾਂ ਕਿਸੇ ਮਿੱਟੀ ਦੇ ਦੀਵੇ ਜਾਂ ਮਿੱਟੀ ਦੇ ਕਿਸੇ ਪਟੇ ਪਲੇਟ ਜਾਂ ਕਟੋਰੀ ਦੇ ਵਿੱਚ ਪਾਉਣਾ ਹੈ। ਪਾ ਕੇ ਤੇ ਇਹਨਾਂ ਦੋਨਾਂ ਨੂੰ, ਪੰਜ ਕਾਲੀਆਂ ਮਿਰਚਾਂ ਤੇ ਪੰਜ ਤੇਜ ਪੱਤੇ ਨੂੰ ਇੱਕੋ ਵਾਰ ਤੁਸੀਂ ਜਲਾ ਲੈਣਾ ਹੈ ਤੇ ਜਲਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਇਹਨਾਂ ਦਾ ਧੂੰਆਂ ਹੋਵੇਗਾ, ਇਹ ਧੂੰਏ ਨੂੰ ਆਪਣੇ ਘਰ ਦੇ ਹਰ ਇੱਕ ਕੋਨੇ ਦੇ ਵਿੱਚ ਤੁਸੀਂ ਇੱਕ ਚੱਕਰ ਲਗਾ ਕੇ ਛੱਡਣਾ ਹੈ। ਜਦੋਂ ਤੁਸੀਂ ਇਹ ਧੂੰਆਂ ਆਪਣੇ ਘਰ ਦੇ ਵਿੱਚ ਛੱਡੋਗੇ ਤੇ ਇਸ ਧੂੰਏ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਨੈਗੇਟਿਵ ਐਨਰਜੀ ਹੈ ਤਾਂ ਉਹ ਪੋਜ਼ਿਟਿਵ ਐਨਰਜੀ ਦੇ ਵਿੱਚ ਬਦਲ ਜਾਵੇਗੀ। ਤੁਹਾਡੇ ਘਰ ਦੇ ਵਿੱਚੋਂ ਨਕਾਰਾਤਮਕ ਊਰਜਾ ਨਿਕਲ ਜਾਵੇਗੀ ਤੇ ਸਕਾਰਾਤਮਕ ਊਰਜਾ ਪ੍ਰਵੇਸ਼ ਕਰੇਗੀ। ਤੇ ਉਸ ਧੂੰਏ ਦੇ ਨਾਲ ਤੁਸੀਂ ਦੇਖੋਗੇ ਕਿ ਤੁਹਾਡੇ ਘਰ ਦੇ ਵਿੱਚ ਇੱਕ ਪੋਜ਼ਿਟਿਵ ਵਾਈਬਸ ਆਏਗੀ। ਤੁਸੀਂ ਇਸ ਚੀਜ਼ ਨੂੰ ਅਜਮਾ ਕੇ ਵੀ ਦੇਖ ਸਕਦੇ ਹੋ, ਕਿਉਂਕਿ ਸਾਡਾ ਇਹ ਅਜਮਾਇਆ ਹੋਇਆ ਤਰੀਕਾ ਹੈ। ਜਿਵੇਂ ਕਿ ਇਹ ਧੂੰਆਂ ਸਾਡੇ ਘਰ ਦੇ ਵਿੱਚ ਜਾਂਦਾ, ਸਾਡੇ ਘਰ ਦੇ ਵਿੱਚ ਪੋਜ਼ਿਟਿਵ ਐਨਰਜੀ ਆਉਂਦੀ ਹੈ ਤੇ ਜਿਵੇਂ ਹੀ ਸਾਡੇ ਅੰਦਰ ਜਾਂਦਾ ਅਸੀਂ ਇੱਕ ਸਟਰੋਂਗ ਇਨਸਾਨ ਬਣ ਜਾਂਦੇ ਹਾਂ। ਸਾਡਾ ਜਿਹੜਾ ਸਰੀਰ ਹੈ ਉਹ ਸਾਨੂੰ ਬਹੁਤ ਹੀ ਜ਼ਿਆਦਾ ਐਕਟਿਵ ਮਹਿਸੂਸ ਹੁੰਦਾ ਹੈ। ਜਿਹੜਾ ਸਾਡਾ ਕੌਨਫੀਡੈਂਸ ਲੈਵਲ ਹੁੰਦਾ ਹੈ ਜੋ ਕਿ ਲੋ ਹੋਇਆ ਹੁੰਦਾ ਹੈ, ਜਦੋਂ ਇਨਸਾਨ ਦੇ ਕੋਲ ਪੈਸਾ ਨਹੀਂ ਹੁੰਦਾ ਤੇ ਉਸ ਦਾ ਕੌਨਫੀਡੈਂਸ ਲੈਵਲ ਹੈ ਜਿਹੜਾ ਨੀਚੇ ਗਿਆ ਹੁੰਦਾ ਹੈ, ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਜਿਵੇਂ ਹੀ ਧੂੰਆਂ ਸਾਡੇ ਵੀ ਅੰਦਰ ਜਾਂਦਾ, ਸਾਡਾ ਕੌਨਫੀਡੈਂਸ ਲੈਵਲ ਹੈ ਜਿਹੜਾ ਉਹ ਵੱਧ ਜਾਂਦਾ ਹੈ। ਤੇ ਇਹ ਧੂੰਆਂ ਜਿਵੇਂ ਸਾਡੇ ਅੰਦਰ ਜਾਂਦਾ, ਪੰਜ ਤੋਂ ਦਸ ਮਿੰਟ ਬਾਅਦ ਤੁਸੀਂ ਇਸ ਗੱਲ ਨੂੰ ਨੋਟ ਕਰਕੇ ਦੇਖਿਓ ਕਿ ਤੁਹਾਨੂੰ ਬਹੁਤ ਹੀ ਵਧੀਆ ਅੱਛਾ ਅੱਛਾ ਲੱਗਣਾ ਸ਼ੁਰੂ ਹੋ ਜਾਵੇਗਾ। ਤੁਸੀਂ ਪੱਕਾ ਸੋਚੋਗੇ ਕਿ ਹਾਂ, ਹੁਣ ਇਹ ਮੁਸੀਬਤਾਂ ਨੇ ਜਿਹੜੀਆਂ ਇਹ ਦੂਰ ਹੋ ਸਕਦੀਆਂ ਨੇ। ਅਸੀਂ ਜੇਕਰ ਇਸ ਨੂੰ ਇਸ ਤਰੀਕੇ ਦੇ ਨਾਲ ਕਰਦੇ ਹਾਂ ਕਿ ਕਰਦੇ ਹਾਂ ਤਾਂ ਜ਼ਰੂਰ ਸਾਡੇ ਘਰ ਦੇ ਵਿੱਚ ਕੁਝ ਚੰਗਾ ਹੋ ਸਕਦਾ ਹੈ।
ਤੇ ਇਸ ਉਪਾਅ ਨੂੰ ਕਰਨ ਤੋਂ ਬਾਅਦ ਜਦੋਂ ਹੌਲੀ-ਹੌਲੀ ਕਰਕੇ ਤੁਹਾਡੇ ਘਰ ਦੇ ਵਿੱਚ ਧਨ ਆਉਣਾ ਸ਼ੁਰੂ ਹੋ ਜਾਵੇਗਾ ਤੇ ਤੁਹਾਡਾ ਜਿਹੜਾ ਕੌਨਫੀਡੈਂਸ ਲੈਵਲ ਏ ਉਹ ਆਪਣੇ ਆਪ ਹੀ ਵਧਣਾ ਸ਼ੁਰੂ ਹੋ ਜਾਵੇਗਾ। ਬਹੁਤ ਹੀ ਛੋਟਾ ਜਿਹਾ ਉਪਾਅ ਪੰਜ ਤੇਜ ਪੱਤੇ ਤੇ ਪੰਜ ਕਾਲੀ ਮਿਰਚ ਦਾ। ਜੇਕਰ ਇਹ ਉਪਾਅ ਕਰਨ ਦੇ ਨਾਲ ਸਾਡੇ ਘਰ ਦੇ ਵਿੱਚ ਪੋਜ਼ਿਟਿਵ ਐਨਰਜੀ ਰਹਿੰਦੀ ਹੈ, ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਹੈ, ਤਾਂ ਇਹ ਉਪਾਅ ਕਿਸ ਨੂੰ ਨਹੀਂ ਚੰਗਾ ਲੱਗੇਗਾ। ਸਿਰਫ ਪੰਜ ਮਿੰਟ ਦਾ ਇਹ ਛੋਟਾ ਜਿਹਾ ਉਪਾਅ ਹੈ। ਤੁਸੀਂ ਜ਼ਰੂਰ ਇੱਕ ਵਾਰ ਇਸ ਉਪਾਅ ਨੂੰ ਟਰਾਈ ਕਰਕੇ ਦੇਖਿਓ। ਇਹ ਸੀ ਪਹਿਲਾ ਉਪਾਅ ਤੇ ਗੱਲ ਕਰਦੇ ਹਾਂ ਹੁਣ ਦੂਸਰੇ ਉਪਾਅ ਦੀ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਨੂੰ ਰਾਤ ਦੇ ਸਮੇਂ ਸੌਂਦੇ ਸਮੇਂ ਬਹੁਤ ਜ਼ਿਆਦਾ ਡਰਾਉਣੇ ਸੁਪਨੇ ਆਉਂਦੇ ਆ ਜਾਂ ਭਾਰ ਪੈਂਦਾ ਹੈ, ਜਾਂ ਫਿਰ ਉਹ ਬਹੁਤ ਜ਼ਿਆਦਾ ਸੁੱਤੇ ਪਏ ਡਰ ਜਾਂਦੇ ਆ, ਜਾਂ ਫਿਰ ਸੁੱਤੇ ਪਏ ਉਹ ਇਸ ਤਰ੍ਹਾਂ ਬੋਲਦੇ ਰਹਿੰਦੇ ਆ, ਤਾਂ ਉਹ ਇਹ ਤੇਜ ਪੱਤੇ ਦਾ ਛੋਟਾ ਜਿਹਾ ਉਪਾਅ ਕਰਕੇ ਆਪਣੀ ਇਸ ਮੁਸ਼ਕਲ ਨੂੰ ਦੂਰ ਕਰ ਸਕਦੇ ਨੇ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਇੱਕ ਤੇਜ ਪੱਤਾ, ਤੇ ਤੁਸੀਂ ਹਰ ਰੋਜ਼ ਸੌਣ ਦੇ ਸਮੇਂ ਤੇਜ ਪੱਤੇ ਨੂੰ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਤੁਸੀਂ ਸੌਂ ਜਾਣਾ ਹੈ। ਤੇ ਅਗਲੀ ਸਵੇਰ ਉਸ ਤੇਜ ਪੱਤੇ ਨੂੰ ਉੱਠ ਕੇ ਜਿਹੜਾ ਤੁਹਾਡੇ ਘਰ ਦੇ ਵਿੱਚ ਕੋਈ ਦਰਖਤ ਬੂਟੇ ਲੱਗੇ ਹੋਣਗੇ, ਕੋਈ ਗਮਲਾ ਹੋਵੇਗਾ, ਉਹਨਾਂ ਦੇ ਕੋਲ ਲਿਜਾ ਕੇ ਤੁਸੀਂ ਇਸ ਪੱਤੇ ਨੂੰ ਜਾਂ ਤਾਂ ਗਮਲੇ ਦੇ ਵਿੱਚ ਜਾਂ ਜਿਹੜਾ ਵੀ ਦਰਖਤ ਕੋਈ ਲੱਗਿਆ ਹੋਵੇਗਾ ਉੱਥੇ ਤੁਸੀਂ ਇਸ ਤੇਜ ਪੱਤੇ ਨੂੰ ਰੱਖ ਦੇਣਾ ਹੈ। ਤੁਸੀਂ ਇਹ ਉਪਾਅ ਕਰਨ ਤੋਂ ਬਾਅਦ ਦੇਖੋਗੇ ਕਿ ਦੋ ਤੋਂ ਤਿੰਨ ਦਿਨ ਦੇ ਵਿੱਚ ਜਿਹੜੇ ਤੁਹਾਨੂੰ ਬੁਰੇ ਸੁਪਨੇ ਆਉਂਦੇ ਸੀ ਜਾਂ ਫਿਰ ਤੁਹਾਨੂੰ ਭਾਰ ਪੈਂਦਾ ਸੀ, ਦਬਾਅ ਪੈਂਦਾ ਸੀ, ਜਿਸ ਨਾਲ ਤੁਸੀਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਰਹਿੰਦੇ ਸੀ, ਡਰ ਦੇ ਮਾਰੇ ਤੁਸੀਂ ਰਾਤ ਦੇ ਸਮੇਂ ਉੱਠ ਜਾਂਦੇ ਸੀ, ਤੇ ਜਦੋਂ ਤੁਸੀਂ ਇਹ ਉਪਾਅ ਕਰ ਲਿਆ ਤਾਂ ਬਿਲਕੁਲ ਦੋ ਤੋਂ ਤਿੰਨ ਦਿਨ ਦੇ ਅੰਦਰ ਤੁਹਾਨੂੰ ਇਹ ਸੁਪਨੇ ਆਉਣੇ ਬੰਦ ਹੋ ਜਾਣਗੇ। ਤੁਹਾਨੂੰ ਇਹ ਪ੍ਰੋਬਲਮ ਤੇ ਮੁਸ਼ਕਿਲ ਜਿਹੜੀ ਆ ਰਹੀ ਸੀ ਤੁਹਾਡੀ ਦੂਰ ਹੋ ਜਾਵੇਗੀ। ਇਹ ਸੀ ਦੂਸਰਾ ਉਪਾਅ ਤੇ ਗੱਲ ਕਰਦੇ ਹਾਂ ਹੁਣ ਆਪਾਂ ਤੀਸਰੇ ਉਪਾਅ ਦੀ। ਇਹਨਾਂ ਸਾਰੇ ਉਪਾਅ ਨੂੰ ਤੁਸੀਂ ਧਿਆਨ ਦੇ ਨਾਲ ਸੁਣਿਓ ਕਿਉਂਕਿ ਇਹ ਸਾਰੇ ਉਪਾਅ ਹੀ ਬਹੁਤ ਜ਼ਿਆਦਾ ਫਾਇਦੇਮੰਦ ਨੇ, ਤੁਹਾਡੇ ਲਈ ਬਹੁਤ ਜ਼ਿਆਦਾ ਉਪਯੋਗੀ ਨੇ। ਇਹ ਜਿਹੜਾ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਧਨ ਤੇ ਪੈਸੇ ਨੂੰ ਲੈ ਕੇ ਆਉਣਾ, ਆਪਣੇ ਘਰ ਦੇ ਵਿੱਚ ਧਨ ਪੈਸੇ ਨੂੰ ਲੈ ਕੇ ਆਉਣ ਦਾ ਇਹ ਇੱਕ ਮਹਾ ਉਪਾਅ ਹੈ। ਕਿਉਂਕਿ ਕਈ ਘਰਾਂ ਦੇ ਵਿੱਚ ਕੀ ਹੁੰਦਾ ਹੈ ਕਿ ਪੈਸਾ ਕਮਾਉਂਦੇ ਤਾਂ ਬਹੁਤ ਹੈ, ਪਰ ਪੈਸਾ ਘਰ ਦੇ ਵਿੱਚ ਟਿਕਦਾ ਨਹੀਂ, ਜਾਂ ਤਾਂ ਇੱਧਰ ਉੱਧਰ ਖਰਚਿਆਂ ਦੇ ਵਿੱਚ ਲੱਗ ਜਾਂਦਾ ਹੈ ਜਾਂ ਬਿਮਾਰੀ ਤੇ ਲੱਗ ਜਾਂਦਾ ਹੈ, ਬਸ ਘਰ ਦੇ ਵਿੱਚ ਪੈਸੇ ਨੂੰ ਲੈ ਕੇ ਬਰਕਤ ਨਹੀਂ ਰਹਿੰਦੀ।
ਜਾਂ ਫਿਰ ਕੋਈ ਅਜਿਹਾ ਖਰਚਾ ਆ ਜਾਂਦਾ ਜਿੱਥੇ ਸਾਰਾ ਪੈਸਾ ਖਰਚ ਹੋ ਜਾਂਦਾ, ਬਸ ਕੁਝ ਸਮਝ ਹੀ ਨਹੀਂ ਆਉਂਦਾ ਕਿ ਪੈਸਾ ਚਲਾ ਕਿੱਧਰ ਗਿਆ। ਇਸ ਉਪਾਅ ਨੂੰ ਅਸੀਂ ਸ਼ੁੱਕਰਵਾਰ ਦੇ ਦਿਨ ਕਰਨਾ ਹੈ ਤੇ ਉਪਾਅ ਕਰਨ ਦੇ ਲਈ ਸਾਨੂੰ ਚਾਹੀਦਾ ਇੱਕ ਤੇਜ ਪੱਤਾ, ਤੇ ਜਿਹੜਾ ਤੁਸੀਂ ਤੇਜ ਪੱਤਾ ਲਾਓਗੇ ਉਸ ਨੂੰ ਤੁਸੀਂ ਸਭ ਤੋਂ ਪਹਿਲਾਂ ਆਪਣੇ ਘਰ ਵਾਲਾ ਜਿਹੜਾ ਪਾਠ ਪੂਜਾ ਵਾਲਾ ਸਥਾਨ ਹੈ ਉੱਥੇ ਤੁਸੀਂ ਰੱਖ ਦੇਣਾ ਤੇ ਇਸ ਪੱਤੇ ਨੂੰ ਪਾਠ ਪੂਜਾ ਵਾਲੇ ਸਥਾਨ ਤੇ ਦਸ ਤੋਂ ਪੰਦਰਾਂ ਮਿੰਟ ਤੁਸੀਂ ਪਏ ਰਹਿਣ ਦੇਣਾ ਹੈ ਤੇ ਦਸ ਤੋਂ ਪੰਦਰਾਂ ਮਿੰਟ ਤੋਂ ਬਾਅਦ ਦੇ ਵਿੱਚ ਇਸ ਤੇਜ ਪੱਤੇ ਨੂੰ ਤੁਸੀਂ ਚੁੱਕ ਕੇ ਆਪਣੇ ਪਰਸ ਦੇ ਵਿੱਚ ਪਾ ਲੈਣਾ ਹੈ ਤੇ ਤੁਸੀਂ ਦੇਖੋਗੇ ਕਿ ਜਦੋਂ ਤੁਸੀਂ ਇਹ ਉਪਾਅ ਕਰਕੇ ਤੇਜ ਪੱਤੇ ਨੂੰ ਆਪਣੇ ਪਰਸ ਦੇ ਵਿੱਚ ਪਾਉਣੇ ਹੋ ਤਾਂ ਤੁਸੀਂ ਦੇਖੋਗੇ ਕਿ ਉਸ ਬਾਅਦ ਤੁਹਾਡਾ ਜਿਹੜਾ ਪਰਸ ਹੈ ਉਹ ਪੈਸਿਆਂ ਦੇ ਨਾਲ ਭਰਿਆ ਰਹੇਗਾ। ਧਨ ਲਕਸ਼ਮੀ ਦਾ ਉਸ ਦੇ ਵਿੱਚ ਯੋਗ ਬਣ ਜਾਂਦਾ ਹੈ। ਬਸ ਕਹਿਣ ਦਾ ਭਾਵ ਇਹੀ ਹੈ ਕਿ ਤੇਜ ਪੱਤਾ ਹਮੇਸ਼ਾ ਤੁਹਾਡੇ ਘਰ ਦੇ ਵਿੱਚ ਧਨ ਨੂੰ ਆਕਰਸ਼ਿਤ ਕਰੇਗਾ ਤੇ ਜਿਹੜਾ ਤੁਹਾਡਾ ਪਰਸ ਹੈ ਉਹ ਹਮੇਸ਼ਾ ਪੈਸਿਆਂ ਦੇ ਨਾਲ ਭਰਿਆ ਰਹੇਗਾ। ਤੇ ਇਸੇ ਤਰੀਕੇ ਦੇ ਨਾਲ ਇਸ ਪੱਤੇ ਨੂੰ ਜਿਵੇਂ ਤੁਸੀਂ ਸ਼ੁੱਕਰਵਾਰ ਰੱਖਿਆ ਤਾਂ ਸੱਤ ਦਿਨ ਤੁਸੀਂ ਲਗਾਤਾਰ ਇਸੇ ਤਰੀਕੇ ਦੇ ਨਾਲ ਪਰਸ ਦੇ ਵਿੱਚ ਪਿਆ ਰਹਿਣ ਦੇਣਾ ਹੈ ਤੇ ਸੱਤ ਦਿਨ ਦੇ ਬਾਅਦ ਦੇ ਵਿੱਚ ਜਦੋਂ ਅਗਲਾ ਸ਼ੁੱਕਰਵਾਰ ਆਵੇਗਾ ਉਸ ਪੱਤੇ ਨੂੰ ਤੁਸੀਂ ਪਰਸ ਦੇ ਵਿੱਚੋਂ ਕੱਢ ਕੇ ਬਾਹਰ ਮਿੱਟੀ ਦੇ ਵਿੱਚ ਤੁਸੀਂ ਕਿਤੇ ਵੀ ਦਬਾ ਆਉਣਾ ਹੈ, ਗੱਡ ਆਉਣਾ ਹੈ। ਫਿਰ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਨਵਾਂ ਤੇਜ ਪੱਤਾ ਲੈਣਾ ਹੈ ਤੇ ਸੇਮ ਜਿਸ ਪ੍ਰੋਸੈਸ ਦੇ ਨਾਲ ਤੁਸੀਂ ਪਹਿਲਾਂ ਕੀਤਾ ਸੀ, ਤੁਹਾਨੂੰ ਦੱਸਿਆ, ਉਸੇ ਪ੍ਰੋਸੈਸ ਦੇ ਨਾਲ ਤੁਸੀਂ ਇਹ ਉਪਾਅ ਕਰਨਾ ਹੈ, ਉਸ ਨੂੰ ਤੁਸੀਂ ਦੁਬਾਰਾ ਰਿਪੀਟ ਕਰ ਦੇਣਾ ਹੈ। ਇਹ ਘਰ ਦੇ ਵਿੱਚ ਪੈਸਾ ਲੈ ਕੇ ਆਉਣ ਦਾ ਤੇਜ ਪੱਤੇ ਦਾ ਇੱਕ ਮਹਾ ਉਪਾਅ। ਮਹਾ ਉਪਾਅ ਦਾ ਮਤਲਬ ਇਹ ਆ ਕਿ ਇਸ ਉਪਾਅ ਦੇ ਨਾਲ ਹੰਡਰਡ ਐਂਡ ਵਨ ਪਰਸੈਂਟ ਤੁਹਾਡੇ ਘਰ ਦੇ ਵਿੱਚ ਪੈਸਾ ਆਵੇਗਾ, ਤੁਹਾਡਾ ਘਰ ਪੈਸਿਆਂ ਦੇ ਨਾਲ ਭਰਿਆ ਰਹੇਗਾ। ਤੁਹਾਡੇ ਘਰ ਦੇ ਵਿੱਚ ਪੈਸਾ ਇੰਨਾ ਜ਼ਿਆਦਾ ਆਵੇਗਾ ਕਿ ਤੁਹਾਨੂੰ ਕੁਝ ਸਮਝ ਵੀ ਨਹੀਂ ਆਵੇਗਾ। ਪਹਿਲਾਂ ਸਾਡੇ ਘਰ ਦੇ ਵਿੱਚ ਪੈਸਾ ਟਿਕਦਾ ਨਹੀਂ ਸੀ, ਸਾਨੂੰ ਸਮਝ ਨਹੀਂ ਸੀ ਆਉਂਦਾ ਕਿ ਸਾਡੇ ਘਰ ਦਾ ਸਾਰਾ ਪੈਸਾ ਜਾ ਕਿੱਥੇ ਰਿਹਾ। ਤੇ ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਸਾਡੇ ਘਰ ਦੇ ਵਿੱਚ ਪੈਸਾ ਇੰਨਾ ਆਉਣਾ ਸ਼ੁਰੂ ਹੋ ਜਾਵੇਗਾ ਕਿ ਤੁਸੀਂ ਦੇਖੋਗੇ ਕਿ ਸਾਡੇ ਘਰ ਦੇ ਵਿੱਚ ਪੈਸਾ ਕਿੱਧਰੋਂ ਕਿੱਧਰੋਂ ਆ ਰਿਹਾ ਹੈ। ਇੰਨਾ ਤੁਸੀਂ ਹੈਰਾਨ ਰਹਿ ਜਾਓਗੇ। ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਇਸ ਤਰ੍ਹਾਂ ਦੇ ਚਮਤਕਾਰ ਤੁਹਾਡੇ ਘਰ ਦੇ ਵਿੱਚ ਹੋਣੇ ਸ਼ੁਰੂ ਹੋ ਜਾਣਗੇ। ਤੇ ਇਸੇ ਤਰੀਕੇ ਦੇ ਨਾਲ ਇਹ ਸਨ ਤੇਜ ਪੱਤੇ ਦੇ ਤਿੰਨ ਖਾਸ ਉਪਾਅ ਜਿਹੜੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਸਪੋਰਟ ਕਰਿਆ ਕਰੋ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਏ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ। ਪਲੀਜ਼ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ।